ਉਰਾਂ ਪਰਾਂ ਜੇ ਝਾਕਿਆ ਕਰੋਗੇ, ਕਦੇ ਫੋਟੋ ਜੀ ਖਿੱਚ ਲਿਆ ਕਰੋਗੇ, ਕਦੇ ਕਿਸੇ ਨੂੰ ਫੋਨ ਲਾ ਲਿਆ ਕਰੋਗੇ, ਫੇਰ ਢੋਲੀ ਜੀ ਚੱਕ ਲਿਆ ਕਰੋਗੇ ਦੂਜੇ ਤੀਜੇ ਦਿਨ, ਉਹਦਾ ਹੱਲ ਨਹੀਂ ਹੋਣਾ ਮਿੱਤਰੋ। ਜਿੰਨਾ ਟਾਈਮ ਉਹ ਸੁੰਡ ਥੱਲੋਂ ਮਰਦਾ ਨਹੀਂ, ਉਹਦਾ ਨਾਸ ਨਹੀਂ ਹੁੰਦਾ, ਉਨਾ ਟਾਈਮ ਉਹ ਕਣਕ ਗਰੋ ਨਹੀਂ ਕਰਦੀ। ਜਿਵੇਂ ਕਈ ਵਾਰੀ ਛੋਲੇ ਛੂਲੇ 'ਚ ਨਹੀਂ ਆਪਾਂ ਸੁੰਡ ਪੈ ਜਾਂਦੇ ਘਰੇ, ਆਪਾਂ ਉਹਨੂੰ ਬਾਲ ਦਈਏ ਤੇ ਸੁੰਡ ਉੱਤੇ ਆ ਜਾਂਦਾ ਪਾਣੀ 'ਚ, ਉਹ ਗੱਲ ਹੋਊਗੀ। ਤੁਹਾਨੂੰ ਆ ਕੇ ਕਹਿ ਦੇਣਗੇ, ਆਹ ਦੇਖੋ ਤੁਹਾਡੀ ਕਣਕ ਤਾਂ ਫਟਾਰ ਕਰ ਗਈ। ਉਹ ਫਟਾਰ ਨਾ ਰਲੇ, ਨਾ ਉਹ 'ਤੇ ਕਿਹੜੇ ਬੱਲੇ ਲੱਗਣੇ ਆ, ਉਹ ਬਸ ਉਹੀ ਬਸ ਇੱਕ ਦਿਲ ਖੜਾਉਣ ਹੁੰਦਾ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਸਭ ਤੋਂ ਪਹਿਲਾਂ ਤਾਂ ਗੁਰਪੁਰਬ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਜਿਹੜੀ ਅੱਜ ਵੀਡੀਓ ਬਣਾਉਣ ਲੱਗੇ ਆ, ਇਹ ਬਣਾਉਣ ਲੱਗੇ ਆ ਕਣਕ 'ਚ ਸੁੰਡੀ ਤੇ, ਜਿਹੜਾ ਆਪਾਂ ਸੁਪਰ ਸੀਡਰ ਨਾਲ ਬੀਜ ਰਹੇ ਆ ਤੇ ਜਿਹੜੀਆਂ ਗੇਤੀਆਂ ਕਣਕਾਂ ਨੇ ਉਹਨਾਂ 'ਚ ਸੁੰਡੀਆਂ ਦਿਖਾਈ ਦੇ ਗਈਆਂ ਕਿਤੇ ਨਾ ਕਿਤੇ। ਤੇ ਦੂਜੀ ਗੱਲ ਹੈ ਜਿਹੜੀ ਉਹ ਕਾਲਾ ਜਿਹਾ ਤੇਲਾ ਆਇਆ ਕਣਕ ਦੇ ਵਿੱਚ, ਮੱਛਰ ਜਿਹਾ, ਉਹਦੇ ਬਾਰੇ ਵੀ ਉਹ ਕਿੰਨਾ ਕੁ ਨੁਕਸਾਨ ਕਰੂਗਾ। ਤੇ ਆਜੋ ਕਰਦੇ ਹਾਂ ਗੱਲਬਾਤ ਫਿਰ। ਸੁੰਡੀ ਨਾਲ ਕਣਕ 'ਚ ਆਪਣਾ ਪਹਿਲਾ ਵਾਹ 2019 'ਚ ਪਿਆ ਸੀ, ਜਦੋਂ ਛਿੱਟਾ ਦੇ ਕੇ ਉੱਤੇ ਰੋਟਾਵੇਟਰ ਨਾਲ ਫੇਰਿਆ ਸੀ ਤੇ ਐ ਸਮਝ ਲਓ ਅੱਧੀ ਕੁ ਪਰਾਲੀ ਵਿੱਚ ਵਾਹੀ ਸੀ, ਉਦੋਂ ਪਹਿਲੀ ਵਾਰੀ ਆਪਾਂ ਨੂੰ ਸੁੰਡ ਦੇਖਣ ਨੂੰ ਮਿਲਿਆ। ਤੇ 4-5 ਸਾਲਾਂ ਦਾ ਇਹਦੇ ਨਾਲ ਆਪਣੀ ਜੱਦੋ ਜਹਿਦ ਦਾ ਪੂਰਾ ਤਜਰਬਾ ਤੇ ਕਿਵੇਂ ਇਹਨੂੰ ਬਾਹਰ ਕੱਢ ਕੇ ਆਪਾਂ ਨੇ ਮਾਰਿਆ ਸੀ, ਉਹ ਸਾਰਾ ਤੁਹਾਨੂੰ ਦੱਸਾਂਗੇ ਵੀਡੀਓ 'ਚ। ਤੇ ਉਦੋਂ ਨਾ ਰੋਟਾਵੇਟਰ ਟੈਂਕੀਆਂ ਵਾਲੇ ਚੱਲਦੇ ਹੁੰਦੇ ਸੀ, ਉੱਪਰ ਪਰਾਲੀ ਮਚਾ ਕੇ ਐਂ ਕਰਚਿਆਂ ਨੂੰ ਰੋਟਾਵੇਟਰ ਮਾਰ ਦਿੰਦੇ ਸੀ। ਤੇ 2020 'ਚ ਆਇਆ ਸੁਪਰ ਸੀਡਰ ਤਾਂ, ਤੇ ਸੁੰਡੀ ਪਹਿਲੀ ਵਾਰੀ ਆਈ ਹੈ 2019 'ਚ। ਤੇ ਕਿਵੇਂ ਇਹਨੂੰ ਕੰਟਰੋਲ ਕਰਨਾ, ਕਿਹੜੀ ਦਵਾਈ ਕਰਨੀ ਹੈ, ਜਮਾਂ ਸਸਤੀ ਦਵਾਈ ਦੱਸਾਂਗੇ। 100 ਕੁ ਰੁਪਈਏ ਕਿੱਲੇ ਦਾ ਤੁਹਾਨੂੰ ਖਰਚਾ ਆਊਗਾ, 100, 125 ਰੁਪਈਆ। ਪਰ ਜੇ ਸੁੰਡੀ ਪੈ ਗਈ ਤਾਂ ਇਹੋ ਜਿਹਾ ਤੁਹਾਡਾ ਮਨ ਕੱਚਾ ਕਰੂ ਵੀ ਤੁਸੀਂ ਨਾ ਕਿਸੇ ਪਾਸੇ ਦੇਣੀ, ਨਾਲੇ 1000 1500 ਰੁਪਈਆ ਦਵਾਈ ਤੇ ਵੀ ਲਾਓਗੇ, ਫੇਰ ਵੀ ਉਹਨੇ ਅਸਰ ਨਹੀਂ ਕਰਨਾ। ਪਰ ਸਹੀ ਸਮੇਂ ਤੇ ਗੌਰ ਕਰ ਲਿਓ, ਫੇਰ ਸੁੰਡ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ। ਦੱਸਦੇ ਆ ਵੀਡੀਓ 'ਚ ਕਿਵੇਂ ਕਰਨਾ ਹੱਲ। ਕੰਟਰੋਲ ਸਭ ਤੋਂ ਜਿਹੜਾ ਬੈਸਟ ਤਰੀਕਾ ਉਹ ਇਹ ਆ ਵੀ ਸੁੰਡੀ ਦਾ ਕੰਟਰੋਲ ਜਿਹੜਾ ਹੋਊਗਾ ਉਹ ਪਾਣੀ ਤੇ ਹੋਊਗਾ। ਜੇ ਤੁਸੀਂ ਕਹੋ ਅਸੀਂ ਸਪਰੇਹਾਂ ਨਾਲ ਸੁੰਡੀ ਮਾਰ ਦਾਂਗੇ, ਅਸੀਂ ਜੀ ਫੇਮ ਕਰ ਦਾਂਗੇ ਜੀ, ਅਸੀਂ ਜੀ ਕੋਰਾਜਨ ਕਰ ਦਾਂਗੇ, ਕੁਛ ਕਰੀ ਜਾਇਓ ਮਿੱਤਰੋ, ਜਦੋਂ ਸੁੰਡੀ ਦਾ ਸੁੰਡ ਬਣ ਗਿਆ ਨਾ ਐਡਾ ਉਂਗਲ ਜਿੱਡਾ, ਉਹਨੇ ਵਿੱਚ ਵੜ ਜਾਣਾ। ਤੁਹਾਨੂੰ ਬਥੇਰੇ YouTube ਤੇ ਕਹਿਣਗੇ ਜੀ ਇਹ ਤਾਂ ਹਰੀ ਹੋ ਜੂਗੀ ਜੀ, ਇਹ ਤਾਂ ਵਾਹ ਹੋ ਜੂਗਾ। ਜਿੰਨਾ ਟਾਈਮ ਉਹ ਸੁੰਡ ਥੱਲੋਂ ਮਰਦਾ ਨਹੀਂ, ਉਹਦਾ ਨਾਸ ਨਹੀਂ ਹੁੰਦਾ, ਉਨਾ ਟਾਈਮ ਉਹ ਕਣਕ ਗਰੋ ਨਹੀਂ ਕਰਦੀ। ਇਸ ਗੱਲ ਦੀ ਗਰੰਟੀ ਹੈ। ਉਹ ਸੁੰਡ ਉਹਨੂੰ ਖਾ ਜੂਗਾ, ਸਾਈਡ ਤੋਂ ਐਡੀ ਕੁ ਚੁੰਝ ਜੀ ਹਰੀ ਹੋ ਜੂਗੀ, ਉਹ ਸੁੰਡ ਉੱਥੇ ਦਾ ਉੱਥੇ ਰਹੂ। ਜਿੰਨਾ ਟਾਈਮ ਉਹ ਸੁੰਡ ਦਾ ਹੱਲ ਨਹੀਂ ਹੁੰਦਾ, ਉਨਾ ਟਾਈਮ ਉਹ ਕਣਕ ਚੱਲਦੀ ਨਹੀਂ ਚੱਜ ਨਾਲ। ਦੌਗੀਆਂ ਐਂ ਰਹਿਣਗੀਆਂ, ਨਾ ਤੁਹਾਡਾ ਖੇਤ ਜਾ ਕੇ ਜੀ ਲੱਗੇ। ਉਰਾਂ ਪਰਾਂ ਜੇ ਝਾਕਿਆ ਕਰੋਗੇ, ਕਦੇ ਫੋਟੋ ਜੀ ਖਿੱਚ ਲਿਆ ਕਰੋਗੇ, ਕਦੇ ਕਿਸੇ ਨੂੰ ਫੋਨ ਲਾ ਲਿਆ ਕਰੋਗੇ, ਫੇਰ ਢੋਲੀ ਜੀ ਚੱਕ ਲਿਆ ਕਰੋਗੇ ਦੂਜੇ ਤੀਜੇ ਦਿਨ, ਉਹਦਾ ਹੱਲ ਨਹੀਂ ਹੋਣਾ ਮਿੱਤਰੋ। ਇਹ ਮੇਰਾ ਨਿੱਜੀ ਤਜਰਬਾ। ਤੁਹਾਨੂੰ ਨਾ ਜਮਾਂ ਸਸਤੀ ਦਵਾਈ ਦੱਸਾਂਗੇ ਇੱਕ, ਫੇਮ ਕਰੋਗੇ, ਕੋਰਾਜਨ ਕਰੋਗੇ, ਏਕਾਲੈਕਸ ਕਰੋਗੇ, ਇਹ ਫੇਰ ਵੀ ਤੁਹਾਨੂੰ ਮਹਿੰਗੀਆਂ ਪੈਣਗੀਆਂ, ਪਰ ਇਹੋ ਜਿਹੀ ਦਵਾਈ ਜਿਹਦਾ 100% ਰਿਜ਼ਲਟ ਹੈ ਤੇ ਪੈਂਦੀ ਵੀ 100, 125 ਰੁਪਈਆ ਕਿੱਲੇ ਦਾ।
ਉਹ ਕਿਹੜੀ ਹੈ? ਉਹ ਆ ਮਿੱਤਰੋ ਲੈਮਡਾ ਕਰਾਟੇ। ਉਹਦਾ ਤੁਸੀਂ ਨੇ ਕੀ ਕਰਨਾ, ਜਦੋਂ ਭਰ ਲਿਆ ਖੇਤ, ਪਹਿਲਾ ਪਾਣੀ ਲਾਓਗੇ, ਜੇ ਤਾਂ ਤੁਹਾਨੂੰ ਸੁੰਡ ਦਿਖ ਗਿਆ, ਸੁੰਡ ਦੀ ਨਿਸ਼ਾਨੀ ਕੀ ਆ ਵੀ ਕਣਕ ਨਾ ਕਾਮਲੀ ਜੀ ਹੋ ਜੂਗੀ, ਐਂ ਲੱਗੂ ਵੀ ਇਹਦੀ ਊਈਂ ਧੌਣ ਜੀ ਟੁੱਟ ਗਈ ਤੇ ਪੀਲਾ ਜਿਹਾ ਵਿਚਾਲੜਾ ਜਿਹੜਾ ਗੋਭਾ ਹੁੰਦਾ ਉਹਦੇ ਵਾਲਾ ਗੋਭੇ ਵਾਲਾ ਪੱਤਾ ਪੀਲਾ ਹੋ ਜੂਗਾ। ਤੁਹਾਨੂੰ ਲੱਗੂ ਇਹ ਕਣਕ ਪਾਣੀ ਮੰਗਦੀ ਹੈ ਜਾਂ ਕੁਝ ਹੋਰ, ਉਹ ਪਾਣੀ ਨਹੀਂ ਮੰਗਦੀ, ਉਹਦੇ 'ਚ ਮਿੱਤਰੋ ਸੁੰਡ ਹੈ। ਤਾਂ ਤੁਸੀਂ ਕੀ ਕਰਨਾ, ਜੇ ਸੁੰਡ ਪੈ ਗਿਆ ਤਾਂ ਵੇਟ ਨਾ ਕਰੋ, ਪਾਣੀ ਦੀ ਭਰ ਕੇ ਉਹਨੂੰ, ਮੰਨ ਲਾ ਜਿਹੜੀ 20 ਤਰੀਕ ਦੀ ਕਣਕ ਬੀਜੀ ਆ ਤਾਂ ਉਹ ਆਉਣ ਵਾਲੀ 15 ਤਰੀਕ ਨੂੰ ਪਾਣੀ ਮੰਗ ਜੂਗੀ, ਤਾਂ ਪਾਣੀ ਦੀ ਭਰ ਕੇ ਤਾਂ 1 ਲੀਟਰ 2.5 ਕਿੱਲਿਆਂ 'ਚ, ਜੇ ਸੁੰਡ ਹੈਗਾ 2 'ਚ ਵੀ ਕਰ ਸਕਦੇ ਹੋ ਜੇ ਪਰਾਲੀ ਜ਼ਿਆਦੇ ਆ। 1 ਲੀਟਰ ਆ ਜੂਗਾ 300 350 ਦਾ ਲੈਮਡਾ ਕਰਾਟੇ ਦਾ। 1 ਲੀਟਰ 2.5 ਕਿੱਲਿਆਂ 'ਚ, 2 ਕਿੱਲਿਆਂ 'ਚ, ਜੇ ਸੁੰਡੀ ਹੈ ਹੀ ਨਹੀਂ ਜਮਾ 3 ਕਿੱਲਿਆਂ 'ਚ ਸਿੱਟ ਦਿਓ, ਸਿੱਟ ਦਿਓ। ਜਿਹੜਾ ਕੋਈ ਸੁੰਡ ਹੋਊਗਾ ਨਾ ਉਹ ਉੱਤੇ ਆ ਜੂਗਾ। ਮੈਂ ਇਹ ਤਜਰਬਾ ਕੀਤਾ ਹੋਇਆ ਨਿੱਜੀ, ਜੇ ਮੇਰੇ ਕੋਲ ਫੋਟੋ ਪਈ ਹੋਈ ਮੈਂ ਲਾ ਦੂੰਗਾ ਵੀ ਕਿਵੇਂ ਸੁੰਡਾ ਜਿਹੜਾ ਉਹ ਡੈੱਡ ਬੋਡੀ ਬਣ ਕੇ ਨਾ ਉੱਤੇ ਪਾਣੀ ਦੇ ਵਿੱਚ ਐ ਉੱਪਰ ਆ ਗਿਆ। ਜੇ ਹੁਣ ਮੰਨ ਲਾ ਅੱਜ ਦਿਨੇ ਭਰ ਕੇ 8-9 ਵਜੇ ਆਪਾਂ ਸਿੱਟਤੀ, ਸਵੇਰੇ ਤੁਸੀਂ 5 ਵਜੇ ਆ ਕੇ ਦੇਖੋ ਸੁੰਡਾ ਐ ਤੁਰਦਾ। ਜਿਵੇਂ ਕਈ ਵਾਰੀ ਛੋਲੇ ਛੂਲਿਆਂ 'ਚ ਨਹੀਂ ਆਪਾਂ ਸੁੰਡ ਪੈ ਜਾਂਦੇ ਘਰੇ, ਆਪਾਂ ਉਹਨੂੰ ਬਾਲ ਦਈਏ ਤੇ ਸੁੰਡ ਉੱਤੇ ਆ ਜਾਂਦਾ ਪਾਣੀ 'ਚ, ਉਹ ਗੱਲ ਹੋਊਗੀ। ਜੇ ਤੁਸੀਂ ਲੈਮਡਾ ਕਰਾਟੇ ਨਹੀਂ ਵਰਤਣਾ ਚਾਹੁੰਦੇ ਤਾਂ ਇਹਦੇ ਅਲਟਰਨੇਟ ਹੈਗੀ ਆ 505, ਉਹ ਵੀ ਤੁਸੀਂ ਸਿੱਟ ਸਕਦੇ ਹੋ, ਤੇ ਏਕਾਲਕਸ ਹੈ ਉਹ ਸਿੱਟ ਸਕਦੇ ਹੋ। ਤਾਂ ਕਈ ਕਿਸਾਨ ਭਰਾ ਕਹਿੰਦੇ ਨੇ ਵੀ ਕਿਵੇਂ ਸਿੱਟੀਏ, ਤੁਸੀਂ ਪਾਣੀ ਦੀ ਭਰ ਕੇ ਬੋਤਲ ਨਾਲ ਸਿੱਟ ਦਿਓ, ਮਿੱਟੀ 'ਚ ਰਲਾ ਕੇ ਸਿੱਟ ਦਿਓ, ਜਾਂ ਸਪਰੇਅ ਢੋਲੀ 'ਚ ਲੰਮੀ ਜਿਹੀ ਤਤੀਰੀ ਕਰਕੇ ਮਾਰ ਦਿਓ। ਪਰ ਇੱਕ ਆਪਣੇ ਡਾਕਟਰ ਸਾਹਿਬ ਕਹਿ ਰਹੇ ਨੇ, ਕਹਿੰਦੇ ਸੁੰਡੀ ਪੱਤਿਆਂ 'ਤੇ ਚੜ੍ਹ ਜਾਂਦੀ ਹੈ। ਇਹ ਮੇਰਾ ਕੋਈ ਨਿੱਜੀ ਤਜਰਬਾ ਨਹੀਂ, ਇਹ ਤੁਸੀਂ ਆਪਦੇ ਖੇਤ 'ਚ ਦੇਖ ਲਓ। ਜੇ ਤੁਹਾਨੂੰ ਲੱਗਦਾ ਵੀ ਜਿਹੜੀ ਸੁੰਡੀ ਆ ਉਹ ਪੱਤਿਆਂ 'ਤੇ ਚੜ੍ਹੀ ਹੋਈ ਆ, ਫਿਰ ਤੁਸੀਂ ਸਪਰੇਅ ਕਰ ਸਕਦੇ ਹੋ। ਪਰ ਮੇਰੇ ਨਾਲ ਕਦੇ ਇਹੋ ਜਿਹਾ ਹੋਇਆ ਨਹੀਂ ਵੀ ਸੁੰਡੀ ਆ ਜਿਹੜੀ ਉਹ ਪੱਤਿਆਂ 'ਤੇ ਚੜ੍ਹ ਜੇ। ਸੁੰਡੀ ਜੜ੍ਹ 'ਚ ਹੀ ਰਹਿੰਦੀ ਆ ਤੇ ਆਪਾਂ ਥੱਲੇ ਦਵਾਈ ਸਿੱਟ ਦਿੰਦੇ ਆ, ਉਹ ਉੱਥੇ ਹੀ ਖਤਮ ਹੋ ਜਾਂਦੀ ਆ। ਤੇ ਇੱਕ ਹੋਰ ਮੇਨ ਗੱਲ, ਜਿਹੜੇ ਕਿਸਾਨ ਭਰਾ ਕਹਿੰਦੇ ਨੇ ਜੀ ਪਹਿਲੇ ਪਾਣੀ ਤੋਂ ਬਾਅਦ ਦੇਖਾਂਗੇ, ਜੇ ਸੁੰਡ ਪੈ ਗਿਆ ਤਾਂ ਸੋਚਾਂਗੇ, ਨਹੀਂ ਕੋਈ ਲੋੜ ਨਹੀਂ ਦਵਾਈ ਕਰਨ ਦੀ, ਸਾਡੇ ਤਾਂ ਜੀ ਖੇਤ 'ਚ ਕਦੇ ਪਿਆ ਨਹੀਂ। ਦੇਖੋ ਇਹ ਆ ਵੀ ਐਤਕੀ ਜਿੰਨੀ ਗਰਮੀ ਸੀ ਜਾਂ ਜਿਵੇਂ ਜਿਹੜੀਆਂ ਗੇਤੀਆਂ ਨੇ ਉਹਦੇ 'ਚ ਤਾਂ ਬਾਹਲਾ ਜ਼ਿਆਦਾ ਚਾਂਸ ਹੈ ਸੁੰਡ ਪੈਣ ਦਾ। ਤੇ ਜਿਹੜੀ ਪਛੇਤੀ ਆ ਹੁਣ ਬਿਜਾਈ ਹੋ ਰਹੀ ਆ 12, 13, 14 ਤਰੀਕ ਤੋਂ ਬਾਅਦ, ਉਹਦੇ 'ਚ ਕਹਿ ਸਕਦੇ ਆ ਸੁੰਡੀ ਨਾ ਹੋਵੇ, ਪਰ ਜਿਸ ਹਿਸਾਬ ਨਾਲ 26 ਹਜੇ ਤੱਕ ਖੜੀ ਹੈ ਖੇਤਾਂ 'ਚ, ਇਹ 26 ਨਿਰੀ ਸੁੰਡੀ ਦਾ ਘਰ ਹੈ। ਇਹ ਮਿੱਠੀ ਹੁੰਦੀ ਹੈ, ਕੀ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗੋਹ ਵਾਲੀ ਸੁੰਡੀ ਇਹ 'ਚ ਲਾਸਟ ਤੱਕ ਜਾਂਦੀ ਨਹੀਂ। ਤਾਂ ਉਹ ਵਾਲੇ ਖੇਤਾਂ 'ਚ ਸੁੰਡੀ ਦਾ ਬਹੁਤ ਜ਼ਿਆਦਾ ਜਿਹੜਾ ਸਸਪੈਂਸ ਬਣਿਆ ਹੋਇਆ। ਤੇ ਮੇਰੇ ਕੋਲ ਜਿਹੜਾ ਸਰਫੇਸ ਸੀਡਰ ਵਾਲੀ ਮਗਰ ਤੁਸੀਂ ਦੇਖ ਸਕਦੇ ਹੋ ਬੀਜੀ ਹੋਈ ਆ, ਇਹਦੇ 'ਚ ਵੀ ਮੈਨੂੰ ਐ ਆ ਵੀ ਕਿਤੇ ਸੁੰਡੀ ਆ ਨਾ ਜਾਵੇ ਪਾਣੀ ਤੋਂ ਪਹਿਲਾਂ। ਠੀਕ ਹੈ, ਇਹਦੇ 'ਚ ਪਾਣੀ ਤੋਂ ਪਹਿਲਾਂ ਕੋਈ ਆਪਾਂ ਦਵਾਈ ਨਹੀਂ ਪਾਈ, ਨਾ ਹੀ ਪਾਣੀ ਤੋਂ ਪਹਿਲਾਂ ਕੋਈ ਦਵਾਈ ਊਂ ਪਾਏ ਦਾ ਜਾਂ ਸਪਰੇਅ ਕਰੇ ਦਾ ਉਨਾ ਅਸਰ ਹੁੰਦਾ ਜਿੰਨਾ ਪਾਣੀ 'ਚ ਦਵਾਈ ਸਿੱਟੀ ਦਾ ਅਸਰ ਹੁੰਦਾ। ਇਹ ਆਪਣੇ ਕੋਲ ਇੱਕੋ ਇੱਕ ਮੌਕਾ ਹੁੰਦਾ। ਤੁਹਾਨੂੰ ਇਹ ਵੀ ਦੱਸ ਦਿੰਦਾ ਮੈਂ, ਇੱਕ ਖੇਤ 'ਚ ਨਾ ਮੰਨ ਲਓ ਨਹੀਂ ਕਰੀ ਸੀ ਦਵਾਈ, ਤੇ ਉਹਦੇ 'ਚ ਵੈਸੀ ਕਣਕ ਅਗੇਤੀ ਕਰਕੇ ਸੁੰਡ ਆ ਗਿਆ ਸੀ ਤੇ ਸ਼ਾਇਦ ਹੈ ਵੀ ਅੱਗ ਉੱਗ ਵਾਲੀ ਸੀ, ਤਾਂ ਉਹਦੇ 'ਚ ਦੂਜਾ ਪਾਣੀ 5-4 ਦਿਨਾਂ ਬਾਅਦ ਹੀ ਲਾਉਣਾ ਪੈ ਗਿਆ। ਪਾਣੀ ਲਾ ਕੇ ਖੇਤ 'ਚੋਂ ਕੱਢਤਾ ਜਾਂ ਕਿਵੇਂ ਹੀ ਕਹਿ ਲਾ ਵੀ ਰੇਹ ਵੱਧ ਪਾਤੀ ਪਾਣੀ ਸੁਕਾਉਣ ਵਾਸਤੇ, ਬਟ ਮੈਂ ਜਿਹੜਾ ਤਰੀਕਾ ਵਰਤਿਆ ਉਹ ਪਾਣੀ ਹੈ। ਜਦੋਂ ਸੁੰਡ ਪੈ ਗਿਆ, ਪਾਣੀ ਲਾਤਾ, ਪਾਣੀ ਦੇ ਵਿੱਚ ਜਿਹੜੀ ਦਵਾਈ ਆ ਉਹਨੇ ਸੁੰਡ ਨੂੰ ਬਾਹਰ ਕੱਢਣਾ, ਬਸ ਇੱਕੋ ਹੀ ਤਰੀਕਾ ਆਪਣੇ ਕੋਲੇ ਤਾਂ। ਤੇ ਜੇ ਤੁਸੀਂ ਕਹੋ ਵੀ ਸਪਰੇਅ ਕਰੀਏ, ਸਪਰੇਅ ਬਾਈ ਮੈਂ ਬਹੁਤ ਕਰਕੇ ਦੇਖੀ ਹੈ, ਸਪਰੇਅ ਨਾਲ ਮਾੜਾ ਮੋਟਾ ਟਿਕਿਆ ਹੁੰਦਾ, ਪਰ ਉਹ ਸੁੰਡ ਭੈਣ ਦਾ ਜਿਹੜਾ ਐਡਾ ਹੋ ਗਿਆ ਨਾ, ਮੋਟਾ ਖਾ ਖਾ ਕੇ ਐਡਾ, ਤੁਹਾਨੂੰ ਪਤਾ ਹੀ ਹੋਊਗਾ, ਪਿਆਜੀ ਰੰਗ ਦਾ ਹੋ ਜਾਂਦਾ, ਗੂੜਾ ਪਿਆਜੀ ਉਹ, ਫਿਰ ਉਹ ਵਿੱਚ ਵੜ ਜਾਂਦਾ, ਉਹ ਤੇ ਨਹੀਂ ਦਵਾਈ ਦਵੂਈ ਕੋਈ ਅਸਰ ਕਰਦੀ ਹੈਗੀ। ਤੇ ਜੇ ਕੋਈ ਕਹਿੰਦੇ ਆ ਡਾਕਟਰ ਸਾਹਿਬ ਆਪਣੇ ਵੀ ਉਹ ਜੀ ਸੁੰਡ ਨੁਕਸਾਨ ਨਹੀਂ ਕਰਦਾ, ਮੰਨ ਲਈ ਤੁਹਾਡੀ ਗੱਲ, ਨੁਕਸਾਨ ਨਹੀਂ ਕਰਦਾ, ਜਿੰਨਾ ਟਾਈਮ ਉਹ ਜਿਹੜੇ ਤਣੇ 'ਚ ਰਹਿੰਦਾ ਉਹਨੂੰ ਉਹ ਗਰੋ ਨਹੀਂ ਕਰਨ ਦਿੰਦਾ, ਇਸ ਗੱਲ ਦੀ ਗਾਰੰਟੀ ਹੈ। ਉਸ ਪੌਦੇ ਨੇ ਵੱਧ ਤੋਂ ਵੱਧ ਇੱਕ ਲਵੋ ਫਟਾਰ ਜੀ ਕਰਨੀ ਹੈ, ਤੁਹਾਨੂੰ ਆ ਕੇ ਕਹਿ ਦੇਣਗੇ ਆਹ ਦੇਖੋ ਤੁਹਾਡੀ ਕਣਕ ਤਾਂ ਫਟਾਰ ਕਰ ਗਈ। ਉਹ ਫਟਾਰ ਨਾ ਰਲੇ ਨਾ ਉਹ 'ਤੇ ਕਿਹੜੇ ਬੱਲੇ ਲੱਗਣੇ ਆ, ਉਹ ਬਸ ਉਹੀ ਬਸ ਇੱਕ ਦਿਲ ਖੜਾਉਣ ਹੁੰਦਾ। ਤੇ ਉਹਦੀ ਨਾ ਇਹੋ ਜਿਹੀ ਕੁੱਤਾ ਝਾਕ ਹੁੰਦੀ ਹੈ ਕਿਸਾਨ ਨੂੰ ਵੀ ਕਦੇ ਆਹ ਬੂਟਾ ਪੱਟ ਲਿਆ, ਕਦੇ ਉਹ ਬੂਟਾ ਪੱਟ ਲਿਆ, ਉਂਗਲਾਂ ਮਾਰ ਮਾਰ ਨਾ ਨਹੁੰ ਮਿੱਟੀ ਨਾਲ ਭਰ ਜਾਂਦੇ ਨੇ। ਇਹ ਤਜਰਬੇ ਮੈਨੂੰ 4-5 ਸਾਲ ਹੋ ਗਏ ਕਰਦੇ ਨੂੰ, ਸਾਰੇ ਪੰਗੇ ਕਰਕੇ ਦੇਖੇ ਹੋਏ ਆ ਮੈਂ। ਸੁੰਡ ਨਾਲ ਮੇਰੀ ਬਹੁਤ ਪੁਰਾਣੀ ਲਿਹਾਜ਼ ਹੈ, ਇਸ ਕਰਕੇ ਤੁਹਾਨੂੰ ਦੱਸ ਰਿਹਾ, ਜਿਹਨੇ ਪਰਾਲੀ ਵਾਹੀ ਹੈ ਵਿੱਚ ਜਾਂ ਜਿਹਨੇ ਗੇਤੀ ਕਣਕ ਬੀਜੀ ਹੈ, ਗਰਮੀ 'ਚ ਆਈ ਹੋਈ ਹੈ, ਤਾਂ ਉਹਦੇ 'ਚ ਖੇਤ 'ਚ ਗੇੜਾ ਮਾਰ ਲਓ। ਜੇ ਉਹਦਾ ਨਾ ਜਿਹੜਾ ਵਿਚਾਲੜਾ ਗੋਭੇ ਵਾਲਾ ਪੱਤਾ ਕਣਕ ਦਾ ਉਹ ਤੁਹਾਨੂੰ ਪੀਲਾ ਦਿਖਦਾ, ਤਾਂ ਉਹ ਕਣਕ ਨੂੰ ਪਹਿਲਾਂ ਪਾਣੀ ਤੋਂ ਪੱਟ ਕੇ ਦੇਖ ਲਓ, ਉਹਦੇ ਵਿੱਚ 90% ਸੁੰਡੀ ਹੋਊਗੀ। ਜੇ ਸੁੰਡੀ ਹੈਗੀ ਆ ਤਾਂ ਚੁੱਪ ਕਰਕੇ ਪਾਣੀ ਦੀ ਭਰ ਕੇ ਉਹਦੇ 'ਚ ਦਵਾਈ ਸਿੱਟ ਦਿਓ ਕਰਾਟੇ, ਠੀਕ ਹੈ। ਇੱਕ ਕਿੱਲੇ 'ਚ, 3 ਕਿੱਲਿਆਂ 'ਚ 1 ਲੀਟਰ ਜਾਂ 2.5 ਕਿੱਲਿਆਂ 'ਚ 1 ਲੀਟਰ, 350 ਰੁਪਈਆਂ ਦਾ ਲੀਟਰ ਆ ਜਾਊਗਾ ਉਹ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ, 100-125 ਰੁਪਈਆ ਕਿੱਲੇ ਦਾ ਪਊਗਾ, ਰਿਸਕ ਨਾ ਲਿਓ। ਤੇ ਜੇ ਤੁਸੀਂ ਕਹੋ ਮੈਂ ਕਰਾਟੇ ਦੀ ਸਪਰੇਅ ਵੀ ਕਰੀ ਆ 12ਵੇਂ ਮਹੀਨੇ 'ਚ, ਜਦੋਂ ਸਿਆਲ ਦਾ ਠੰਡ ਪੈ ਜਾਂਦੀ ਆ ਉਦੋਂ ਕਰਾਟੇ ਲੜਦੀ ਨਹੀਂ ਹੈਗੀ। ਇਹ ਗੱਲ ਵੀ ਤੁਹਾਨੂੰ ਦੱਸ ਦਿੰਦਾ ਮੈਂ, 3 ਕਿੱਲਿਆਂ 'ਚ 1 ਲੀਟਰ ਸਪਰੇਅ ਦਾ ਕਰਦਾ ਰਿਹਾ ਜਦੋਂ ਸੁੰਡੀ ਪੈ ਗਈ ਸੀ, ਮੰਨ ਲਓ ਮਤਲਬ 300, 350 ml ਇੱਕ ਕਿੱਲੇ ਦਾ, 100 ml ਇੱਕ ਢੋਲੀ 'ਚ। ਕਰਾਟੇ ਦੀ ਮੈਂ ਸਪਰੇਅ ਵੀ ਕਰਕੇ ਦੇਖੀ ਹੈ, ਸਰਦੀਆਂ ਦੇ ਵਿੱਚ ਜਿਹੜੀ ਕਰਾਟੇ ਆ ਉਹ ਲੜਦੀ ਨਹੀਂ ਹੈਗੀ। ਜੇ ਤੁਹਾਨੂੰ ਐਂ ਖਤਰਾ ਹੋਵੇ ਨਾ ਵੀ ਕਰਾਟੇ ਲੜੂਗੀ ਜੀ, ਇਹ ਤਾਂ ਪਿੰਡਾ ਖਾ ਜੂ, ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਕਰਾਟੇ ਲੜਦੀ ਨਹੀਂ ਹੈਗੀ, ਇਹ ਮੌਸਮ ਦਾ ਹੀ ਫਰਕ ਹੁੰਦਾ, ਸਰਦੀਆਂ ਦੇ ਵਿੱਚ ਨਹੀਂ ਲੜਦੀ। ਹਜੇ ਤਾਂ ਚਲੋ ਗਰਮੀ ਹੈ, 11ਵੇਂ ਦੀ 15 ਤਰੀਕ ਦੇ ਆਸ-ਪਾਸ ਤਾਂ, ਪਰ ਜੇ 30 ਤਰੀਕ ਦੇ ਲਵੇ ਤੁਸੀਂ ਜਾਓਗੇ, ਤੁਸੀਂ ਕਰਾਟੇ ਦੀ ਸਪਰੇਅ ਵੀ ਕਰ ਸਕਦੇ ਹੋ, ਠੀਕ ਹੈ। ਅਦਰਵਾਈਜ਼ ਮਹਿੰਗੀਆਂ ਦਵਾਈਆਂ, ਇਦੋਂ ਮਹਿੰਗੀ ਥੋੜ੍ਹੀ ਜਿਹੀ 505 ਹੈ, ਉਦੋਂ ਮਹਿੰਗੀ ਥੋੜ੍ਹੀ ਜਿਹੀ ਏਕਾਲਕਸ ਹੈ। ਏਕਾਲਕਸ ਦਾ ਰਿਜ਼ਲਟ ਵੀ ਸੁੰਡੀ 'ਤੇ ਬਹੁਤ ਵਧੀਆ। ਜੇ ਤੁਸੀਂ ਕਹੋਗੇ ਯੂਨੀਵਰਸਿਟੀ ਦੀ ਸਿਫਾਰਸ਼ ਦੇ ਹਿਸਾਬ ਨਾਲ ਬਾਏ ਉਹਦੀ ਫੇਮ ਤੇ ਕੋਰਾਜਨ ਕਰੋਗੇ ਤਾਂ ਭਰਾਵੋ ਬਹੁਤ ਜ਼ਿਆਦਾ ਮਹਿੰਗੀਆਂ ਦਵਾਈਆਂ ਨੇ, ਦਿਵਾਲਾ ਕੱਢ ਦੇਣੀਆਂ ਕਿਸਾਨ ਦਾ, ਕਿਉਂਕਿ ਗੁੱਲੀ ਡੰਡੇ ਵਾਲੀਆਂ ਪਹਿਲਾਂ ਹੀ 1500 ਦੇ ਲਵੇ ਵਗ ਗਿਆ ਪ੍ਰੋਜੈਕਟ। ਹੁਣ ਜੇ ਤੁਸੀਂ ਕਹੋਗੇ ਸੁੰਡੀ ਵਾਲਾ ਪ੍ਰੋਜੈਕਟ ਵੀ 1000 ਰੁਪਏ 'ਤੇ ਵਗ ਗਿਆ, ਤਾਂ ਇਹਦਾ ਮਤਲਬ ਕਣਕ ਦੇ ਖਰਚੇ ਵੀ ਝੋਨੇ ਵਾਂਗੂ ਹੀ ਪੈ ਜਾਇਆ ਕਰਨਗੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਕਾਲੇ ਤੇਲੇ ਦੀ, ਜਿਹੜੀ ਆ ਜੂੰ ਜੀ ਫਿਰਦੀ ਆ। ਮੈਂ ਕਈ ਦਿਨਾਂ ਦੀਆਂ ਫੋਟੋਆਂ ਵੀ ਦੇਖੀਆਂ ਨੇ, 2-4 ਦਿਨਾਂ ਦੀਆਂ, ਲੋਕ ਕਹੀ ਜਾਂਦੇ ਕਣਕ 'ਚ ਤੇਲਾ ਆ ਗਿਆ ਜੀ, ਕਿਹੜੀ ਸਪਰੇਅ ਕਰੀਏ। ਭਰਾਵੋ ਇਹ ਜੂੰ ਜਾਂ ਜੀ ਆਈ ਆਈ ਆ ਉੱਡ ਅੱਡ ਕੇ ਕਿਸੇ ਪਾਸਿਓਂ। ਇਹ ਨਾ ਅਸਲ ਮਟਰਾਂ 'ਤੇ ਆ। ਜੇ ਤੁਸੀਂ ਮਟਰ ਦੇਖੋਗੇ, ਜਿਹੜੇ ਏਰੀਏ 'ਚ ਮਟਰ ਹੁੰਦੇ ਨੇ ਜਾਂ ਆਲੂ, ਉਹਨਾਂ 'ਚ ਮਟਰਾਂ 'ਚ ਜ਼ਿਆਦੇ ਆ ਇਹ ਜੂੰ ਜੀ, ਉਹਨਾਂ ਨੂੰ ਖਾਂਦੀ ਵੀ ਆ ਇਹ ਤੇਲਾ ਜਿਹਾ।
ਜਿਹੜਾ ਹੌਪਰ ਹੁੰਦਾ ਨਾ ਆਪਣਾ ਝੋਨੇ ਵਾਲਾ, ਉਦੋਂ ਥੋੜ੍ਹਾ ਜਿਹਾ ਛੋਟਾ ਕਹਿ ਸਕਦੇ ਹੋ ਤੁਸੀਂ ਇਹਨੂੰ, ਮੱਛਰ ਜੇ ਨੂੰ। ਇਹ ਐਂ ਆ ਵੀ ਜਦੋਂ ਆਹ ਪਾਣੀ ਪੂਣੀ ਲੱਗ ਗਿਆ, ਠੰਡ ਪੈ ਗਈ, ਇਹਨੇ ਆਪੇ ਮਰ ਮੁਰ ਜਾਣਾ। ਇਹਨੇ ਕਿਤੇ ਨਹੀਂ ਇਦੂੰ ਪਹਿਲਾਂ ਕਣਕ ਦਾ ਜਿਹੜਾ ਰਸ ਚੂਸਣਾ। ਜਿਹੜੀ ਮਾੜੀ ਮੋਟੀ ਵੱਢ ਟੁੱਕ ਕਰਦਾ ਇਹਨੂੰ ਕਰ ਲੈਣ ਦਿਓ, ਇਹਦੀ ਨਾ ਇੰਨੀ ਘਬਰਾਹਟ ਕਰੋ। ਤੇ ਜਿਹੜਾ ਮੇਨ ਆਪਣਾ ਜਿਹੜਾ ਦੁਸ਼ਮਣ ਹੈ ਉਹ ਸੁੰਡ ਹੈ, ਉਹ ਤੋਂ ਬਚ ਜਾਓ। ਜਿਹੜੀ ਐਡੀ ਕੁ ਮਾੜੀ ਜਿਹੀ ਬਾਲ ਵਰਗੀ ਸੁੰਡੀ ਹੁੰਦੀ ਆ, ਉਹ ਐਡਾ ਸੁੰਡ ਬਣ ਜਾਂਦੀ ਹੈ ਤੇ ਉਹ ਤੁਹਾਡੀਆਂ ਜੜ੍ਹਾਂ 'ਚ ਬਹਿ ਜੂਗਾ ਬਸ ਫਿਰ। ਤੇ ਅਗਲੀ ਵੀਡੀਓ ਆਪਾਂ ਮਗਰ ਤੁਸੀਂ ਦੇਖ ਸਕਦੇ ਹੋ ਸਰਫੇਸ ਸੀਡਰ ਵਾਲੀ, ਇਹ 'ਤੇ ਬਣਾਵਾਂਗੇ ਵੀ ਇਹ ਕਿਵੇਂ ਦੀ ਹੋਈ ਹੈ ਤੇ ਕੀ ਇਹਦਾ ਮਤਲਬ ਅੱਗੇ ਆਪਾਂ ਸੁੰਡ ਤੋਂ ਇਹਨੂੰ ਕਿਵੇਂ ਬਚਾਅ ਕਰਨਾ ਹੈ। ਜਿਹੜੀ ਆਹ ਵੀਡੀਓ ਸੀ ਇਹ ਸਾਰਿਆਂ ਵਾਸਤੇ ਸੀ, ਵੈਸੇ ਸਰਫੇਸ ਸੀਡਰ ਵਾਸਤੇ ਮੇਨ ਸੀ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿੰਨੀ ਕੁ ਨੌਲੇਜ ਵਾਲੀ ਲੱਗੀ, ਇਹਦੇ ਬਾਰੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਆਪਣੇ ਵਿਚਾਰ ਜ਼ਰੂਰ ਦਿਓ ਸੁੰਡ ਦੇ ਸੰਬੰਧ ਦੇ ਵਿੱਚ। ਤੇ ਆਪਣਾ ਚੈਨਲ ਜੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।